ਮਿੱਤਰੋ, ਤੁਹਾਡੇ ਵਾਸਤੇ ਅੱਜ ਮੈਂ ਪੂਰੀ ਟੌਪ ਦੀ ਘੋੜੀ ਲੈ ਕੇ ਆਇਆ ਤੇ ਬਾਕੀ ਮੇਰੇ ਵੀਰ ਭਰਾਵੋ, ਘੋੜੀ ਨੱਚਦੀ ਟੱਪਦੀ ਵੀ ਹੈ, ਮੱਥਾ ਵੀ ਟੇਕਦੀ ਆ, ਘੋੜੀ ਸਾਊ ਸੀਲ ਵੀ ਪੂਰੀ ਆ, ਚਾਹੇ ਜਵਾਕ ਲਈ ਫਿਰਨ, ਤੇ ਚਾਲੀ ਪੰਜਾਹ ਕਿਲੋਮੀਟਰ ਆਰਾਮਦਾਰੀ ਨਾਲ ਚੱਲਦੀ ਆ ਘੋੜੀ। ਤੇ ਜੇ ਕੋਈ ਵੀਰ ਭਰਾ ਰਾਈਡਿੰਗ ਕਰਨ ਵਾਸਤੇ ਕੋਈ ਵਧੀਆ ਜਿਹੀ ਘੋੜੀ ਖਰੀਦਣ ਦਾ ਚਾਹਵਾਨ ਹੈਗਾ, ਉਹਦੇ ਲਈ ਘੋੜੀ ਬਿਲਕੁਲ ਸਹੀ ਆ। ਤੇ ਬਾਕੀ ਰੇਟ ਮਿੱਤਰੋ ਬਿਲਕੁਲ ਜਾਇਜ਼ ਆ, ਰੇਟ ਦੇ ਸਮੇਤ ਆਪਾਂ ਸਾਰੀ ਡਿਟੇਲ ਦੇਵਾਂਗੇ। ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਕਰਦੇ ਆ ਮੇਰੇ ਵੀਰ ਭਰਾਵੋ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਉਨਾਹਠ ਇੰਚ ਹਾਈਟ ਹੈ ਘੋੜੀ ਦੀ, ਛੇ ਸੱਤ ਸਾਲ ਉਮਰ ਆ ਮੇਰੇ ਵੀਰ ਭਰਾਵੋ, ਸਵਾਰੀ ਦੀ ਪਾਸ ਹੈਗੀ, ਸਾਊ ਸੀਲ ਵੀ ਪੂਰੀ ਆ, ਚਾਹੇ ਜਵਾਕ ਲਈ ਫਿਰਨ, ਬਾਲ ਭੋਰੀਆਂ ਦੀ ਸਾਫ਼ ਹੈ ਜੀ। ਘੋੜੀ ਮੱਥਾ ਵੀ ਟੇਕਦੀ ਆ, ਨੱਚਦੀ ਟੱਪਦੀ ਵੀ ਹੈ। ਤੇ ਬਾਕੀ ਮੇਰੇ ਵੀਰ ਭਰਾਵੋ, ਬਹੁਤ ਚੰਗੇ ਘੋੜੇ ਤੋਂ ਘੋੜੀ ਮੀਟ ਕਰਵਾਈ ਹੋਈ ਆ ਤੇ ਜੇ ਘੋੜੀ ਖਾਲੀ ਹੋਈ ਤਾਂ ਬਾਈ ਹੋਰੇ ਦੁਬਾਰਾ ਭਰਾ ਕੇ ਦੇ ਦੇਣਗੇ। ਤੇ ਰੇਟ ਬਾਈ ਹੋਰੇ ਕਰਦੇ ਆ ਜੀ ਪਚਾਸੀ ਹਜ਼ਾਰ ਰੁਪਈਆ। ਦੁਬਾਰਾ ਦੱਸ ਦਿੰਨਾ ਡਿਟੇਲ ਸਾਰੀ। ਉਨਾਹਠ ਇੰਚ ਹਾਈਟ ਹੈ, ਛੇ ਸੱਤ ਸਾਲ ਉਮਰ ਹੈ, ਸਵਾਰੀ ਦੀ ਪਾਸ ਹੈ, ਸਾਊ ਸੀਲ ਪੂਰੀ ਹੈ, ਬਾਲ ਭੋਰੀਆਂ ਦੀ ਸਾਫ਼ ਹੈ ਜੀ। ਨੱਚਣ ਟੱਪਣ ਤੋਂ ਇਲਾਵਾ ਮੱਥਾ ਵੀ ਟੇਕਦੀ ਹੈ। ਤੇ ਜੇ ਘੋੜੀ ਖਾਲੀ ਹੋਈ ਬਾਈ ਚਾਂਸ ਤਾਂ ਬਾਈ ਹੋਰੇ ਦੁਬਾਰਾ ਭਰਵਾ ਕੇ ਦੇ ਦੇਣਗੇ। ਤੇ ਬਾਕੀ ਘੋੜੀ ਇਸ ਟਾਈਮ ਮੀਟ ਕਰਵਾਈ ਹੋਈ ਹੈ ਤੇ ਰੇਟ ਬਾਈ ਹੋਰੇ ਕਰਦੇ ਆ ਜੀ ਪਚਾਸੀ ਹਜ਼ਾਰ ਰੁਪਈਆ। ਬਾਕੀ ਥੋੜ੍ਹਾ ਬਹੁਤਾ ਮੌਕੇ ਤੇ ਮਾਣ ਤਾਣ ਕਰ ਦੇਣਗੇ। ਸਮਾਣਾ ਏਰੀਆ ਬਾਈ ਹੋਰਿਆਂ ਦਾ। ਤੇ ਜੇ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਚੁਰਾਨਵੇਂ ਨੌ ਸੌ ਅਠੱਤਰ ਅਠਾਹਠ ਪੰਜ ਪੰਜ ਅਠਾਸੀ ਇਹ ਨੰਬਰ ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।